ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੇ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਸਰਹੰਦ। ਖੰਡੇ ਬਰਸੇ ਤੇ ਢਾਲ ਦੇ ਨਾਜਾਂ ਨਾਲੇ ਸਾਜਾਂ ਵਾਲ ਦੇ, ਜ਼ੁਲਮ ਦੇ ਵੈਰੀ ਅਸੀਂ ਲਾਲ ਬਾਜਾਂ ਵਾਲ ਦੇ। ਲਾਡਲੀ ਆ ਫੌਜ ਉਹਦੀ ਧੋਖਾ ਨਾ ਤੂੰ ਖਾਈ ਵੇ, ਸਰਹੰਦ ਨੂੰ ਜੇ ਚੱਲਿਆ ਤੂੰ ਦੇਖ ਕੇ ਤਾਂ ਆਈ ਵੇ। ਖੜ ਗਏ ਸੀ ਲਾਲ ਨੀਹਾਂ ਵਿੱਚ ਚਾਈ ਚਾਈ ਵੇ, ਲੈ ਕੇ ਦਸ ਪਿਤਾ ਦਾ ਥਾਪੜਾ ਤੇ ਚਿੜੀਆਂ ਬਣ ਗਈਆਂ ਬਾਜ। ਸਵਾ ਲੱਖ ਨਾਲ ਇੱਕ ਇੱਕ ਲੜ ਗਿਆ, ਕਿਉਂ ਨਾ ਖਾਲਸਾ ਕਰਦਾ ਰਾਜ। ਫਤਿਹ ਸਿੰਘ ਦੀ ਫਤਿਹ ਸੁਣ ਕੇ ਸੀ ਇੱਟਾਂ ਕੰਬ ਕੰਬ ਉੱਠੀਆਂ, ਬਾਬਾ ਜੋਰਾਵਰ ਦੇ ਨੂਰ ਨੇ ਹਕੂਮਤਾਂ ਪੁੰਜੇ ਸੁੱਟੀਆਂ। ਹਾਏ ਦਾਦੀ ਇੱਕ ਵਾਰੀ ਪੋਤਿਆਂ ਦਾ ਮੇਲ ਤਾਂ ਕਰਾਈ ਵੇ, ਸਰਹੰਦ ਨੂੰ ਜੇ ਚੱਲਿਆ ਤੂੰ ਦੇਖ ਕੇ ਤਾਂ ਆਈ ਵੇ। ਖੜ ਗਏ ਸੀ ਲਾਲ ਨੀਹਾਂ ਵਿੱਚ ਚਾਈ ਚਾਈ ਵੇ। ਮੌਤ ਆਈ ਸੀ ਚੀਰ ਦੀ ਵਜ਼ੀਰ ਖਾਨ ਵਜ਼ੀਰ ਦੀ, ਮੈਂ ਜੀਤ ਸਿੰਘ ਦੀ ਛਾਤੀ ਅੱਗੇ ਗੱਲ ਕਰਾਂ ਕਿ ਤੀਰ ਦੀ। ਜੁਝਾਰ ਸਿੰਘ ਸੀ ਗੱਜੀ ਆਪਣ ਖੜਿਆ ਕੋਈ ਨਾ ਮੂਹਰੇ ਜਾ ਕੇ ਇੱਕ ਵਾਰੀ ਭੋਰਾ ਸਾਹਿਬ ਸੀਸ ਤਾਂ ਝੁਕਾਈ ਵੇ। ਸਰਹੰਦ ਨੂੰ ਜੇ ਚੱਲਿਆ ਤੂੰ ਦੇਖ ਕੇ ਤਾਂ ਆਈ ਵੇ, ਖੜ ਗਏ ਸੀ ਲਾਲ ਨੀਹਾਂ ਵਿੱਚ ਚਾਈ ਚਾਈ ਵੇ। ਸਿੰਘ ਸੂਰਮੇ ਸਾਰੇ ਰਹਿੰਦੇ ਚੜ੍ਹਦੀ ਕਲਾ, ਸ਼ੇਰਾਂ ਵਾਂਗ ਗੱਦੇ ਰਹਿੰਦੇ ਚੜ੍ਹਦੀ ਕਲਾ, ਉੱਚੇ ਝੂਲਦੇ ਨਿਸ਼ਾਨ ਰਹਿੰਦੇ ਚੜ੍ਹਦੀ ਕਲਾ। ਦੇਖ ਲੱਗਦੇ ਓਂ ਜੈਕਾਰੇ ਕਹਿੰਦੇ ਚੜ੍ਹਦੀ ਕਲਾ, ਦੇਖ ਲੱਗਦੇ ਓਂ ਜੈਕਾਰੇ ਕਹਿੰਦੇ ਚੜ੍ਹਦੀ ਕਲਾ। ਬੋਲੇ ਸੋ ਨਿਹਾਲ। ਵਾਹਿ।